333 ਰੁਪਏ ਕਿੱਲਾ ਪਊ। ਜਿੱਥੇ ਇਹ ਪ੍ਰੋਡਕਟ ਬਾਈ ਪੈ ਗਿਆ, 5 ਤੋਂ 7 ਮਣ ਝਾੜ ਦੀ ਸਾਡੀ ਜ਼ਿੰਮੇਵਾਰੀ। 35 ਤੋਂ ਲੈ ਕੇ 42 ਕੁ ਰੁਪਈਆਂ ਤੱਕ ਦੀ ਗੱਲ ਆ ਸਾਰੀ।
ਠੀਕ ਹੈ ਜੀ।
ਠੀਕ ਹੈ, ਜਿੱਥੇ ਬਾਈ ਇਹ ਐਂ ਲਾ ਲਾ ਵੀ 15 ਦਿਨ ਦਵਾਈ ਨੇ ਕੱਢਣੇ ਨੇਗੇ, ਉੱਥੇ 25 ਤੋਂ 30 ਦਿਨ ਪੱਕੇ ਕੱਢਦੀ ਆ ਦਵਾਈ।
ਠੀਕ ਹੈ ਜੀ।
ਜਿੱਥੇ 10 ਦਿਨ ਕੱਢਣੇ ਨੇਗੇ, ਉੱਥੇ 17 18 ਦਿਨ ਕੱਢ ਜਾਂਦੀ ਹੈ।
ਠੀਕ ਹੈ ਜੀ।
ਠੀਕ ਹੈ, ਗੱਲ ਕੁਛ ਨਹੀਂ ਹੈਗੀ ਬਾਈ, ਇਹਦਾ ਪਾਇਆ ਕਰੋ ਦਵਾਈ। ਦੇਖੋ, ਮੈਥੋਂ ਲਵੋ ਨਾ ਲਵੋ, ਉਹ ਚਲੋ ਗੱਲ ਵੱਖ ਆ, ਪਰ ਇਹ ਜ਼ਰੂਰ ਪਾਇਆ ਕਰੋ। ਇਹਦਾ ਰਾਉਂਡ ਅਪ ਕਰਦੇ ਹੋ, ਉਹਦੇ 'ਚ ਵੀ ਪਾ ਲਿਆ ਕਰੋ।
ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੇ ਅੱਜ ਫੇਰ ਆਪਾਂ ਪਹੁੰਚ ਗਏ ਸੰਗਰੂਰ। ਸੰਗਰੂਰ ਕਿੱਥੇ? ਤੁਸੀਂ ਦੇਖ ਲਿਆ ਹੋਣਾਗਾ ਪਿੱਛੇ ਖ਼ਾਲਸਾ ਪੈਸਟੀਸਾਈਡ ਸੰਗਰੂਰ ਤੇ ਨਵੇਂ ਨਵੇਂ ਸਾਰੇ ਪ੍ਰੋਡਕਟ ਆ ਗਏ ਨੇ। ਤੇ ਅੱਜ ਕੱਲ੍ਹ ਕਿਹੜੇ ਪ੍ਰੋਡਕਟ ਚੱਲ ਰਹੇ ਨੇ, ਖ਼ਾਲਸਾ ਜੀ ਨੂੰ ਮਿਲਦੇ ਆ। ਵਾਹਿਗੁਰੂ ਜੀ ਕਾ ਖ਼ਾਲਸਾ,
ਵਾਹਿਗੁਰੂ ਜੀ ਕੀ ਫਤਿਹ ਬਾਈ।
ਤੇ ਅੱਜ ਕੱਲ੍ਹ ਕਿਹੜੇ ਪ੍ਰੋਡਕਟ ਚੱਲ ਰਹੇ ਨੇ? ਕਿਉਂਕਿ ਜਿਹੜਾ ਰੇਹ ਤਾਂ ਸਾਰੇ ਖਤਮ ਹੋ ਗਏ ਝੋਨਿਆਂ ਦੇ, ਤੇ ਹੁਣ ਸਪਰੇਹਾਂ ਦਾ ਟਾਈਮ ਆਊਗਾ, ਤੇ ਕਿਹੜਾ ਪ੍ਰੋਡਕਟ ਕਿਹੜੇ ਕੰਮ ਆਊਗਾ?
ਹੁਣ ਜਿਵੇਂ ਬਾਈ ਸਪਰੇਹਾਂ ਦਾ ਟਾਈਮ ਆਗਾ, ਸਿੱਲ ਵਾਲਾ ਮੌਸਮ ਆਗਾ। ਠੀਕ ਹੈ, ਹੁਣ ਕੀ ਚੱਲ ਰਿਹਾ ਹੈਗਾ, ਜ਼ਿਆਦਾਤਰ ਉੱਲੀ ਰੋਗ ਤੇ ਗੋਹ ਵਾਲੇ ਸੁੰਡ ਦੀ ਦਿੱਕਤ ਚੱਲ ਰਹੀ ਆ ਬਾਈ ਹੁਣ ਸੁੰਡੀ ਦੀ, ਠੀਕ ਹੈ। ਤੇ ਉਹਦੇ ਤੋਂ ਆਪਣੇ ਲਵੇ ਜਿਵੇਂ ਹੁਣ ਚੱਲ ਰਿਹਾ ਹੈਗਾ, ਸਭ ਤੋਂ ਪਹਿਲਾਂ ਆਪਾਂ ਉੱਲੀ ਵਾਲੇ ਪ੍ਰੋਡਕਟ ਦੀ ਗੱਲ ਕਰ ਲਈਏ, ਉਹ ਆਪਣੇ ਲਵੇ ਆਹ ਪਿਆ ਗਾ, ਪਹਿਲੀਆਂ ਤਾਂ ਕਸਟੂਡੀਆ ਸਾਲਟ ਪਿਆ ਗਾ।
ਠੀਕ ਹੈ ਜੀ।
ਠੀਕ ਹੈ ਜੀ, ਤੇ ਕਸਟੂਡੀਆ ਪਿਆ ਗਾ ਆਪਣੇ ਲਵੇ, ਆਹ ਪਿਆ ਬਾਈ ਆਪਣੇ ਲਵੇ ਜੈਗਰੋ ਕੰਪਨੀ ਦਾ, ਆਹ ਪਿਆ ਗਾ ਆਪਣੇ ਲਵੇ ਕ੍ਰਿਸ਼ੀ ਕ੍ਰੌਪ ਦਾ ਪਿਆ ਗਾ, ਠੀਕ ਹੈ ਜੀ। ਬਾਕੀ ਆਹ ਪਿਆ ਆਪਣੇ ਲਵੇ ਸੁਮੀਟੋਮੋ ਦਾ ਤੇ ਆਹ ਕ੍ਰਿਸਟਲ ਦਾ ਪਿਆ ਗਾ।
ਠੀਕ ਹੈ ਜੀ।
ਉਦੋਂ ਬਾਅਦ ਚ ਆ ਗਏ ਬਾਈ ਆਪਣੇ ਲਵੇ ਜਿਵੇਂ ਇਮੀ ਸਟਾਰ ਵਾਲੇ ਸਾਲਟ ਆ ਸੁਮੀਟੋਮੋ ਦਾ ਪਿਆ ਗਾ।
ਹਾਂਜੀ।
ਆਹ ਪਿਆ ਗਾ ਆਪਣੇ ਲਵੇ ਕ੍ਰੌਪ ਕੇਅਰ ਦਾ।
ਠੀਕ ਹੈ ਜੀ।
ਆਹ ਫੇਰ ਕ੍ਰਿਸ਼ੀ ਕ੍ਰੌਪ ਦਾ ਆ ਗਿਆ ਬਾਈ।
ਠੀਕ ਹੈ ਜੀ।
ਇਮੀ ਸਟਾਰ ਸਾਲਟ ਆ ਗਿਆ ਜਿਹੜਾ, ਠੀਕ ਹੈ ਜੀ। ਆਹ ਨੈਟਿਵ ਉਹ ਵੀ ਪਈ ਆ ਆਪਣੇ ਲਵੇ।
ਠੀਕ ਹੈ ਜੀ।
ਜਿਹੜਾ ਹੁਣ ਸਪਰੇਅ ਚੱਲੂਗਾ। ਤੇ ਉਦੋਂ ਬਾਅਦ ਚ ਗੱਲ ਕਰੀਏ ਆਪਾਂ ਪੱਤਾ ਲਵੇਟ ਤੇ ਗੋਹ ਵਾਲੇ ਦੀ।
ਹਾਂਜੀ।
ਠੀਕ ਹੈ ਜੀ, ਉਹਦੇ ਤੋਂ ਕੀ ਚੱਲ ਰਿਹਾ ਹੈਗਾ, ਜਿਵੇਂ ਕੋਰਾਜਨ ਚੱਲੀ ਜਾਂਦੀ ਹੈ ਵਿੱਚ ਤਾਂ ਬਾਈ, ਇਹ ਪਾਈ ਜਾਂਦੇ ਨੇਗੇ, ਵਿੱਚ ਹੀ ਆਹ ਪਈ ਆ ਗਈ ਇਮਾਮੈਕਟਨ 5% ਪਈ ਆ, ਆਹ ਟਾਰਗੇਟ ਦੇ ਨਾਂ ਤੇ ਆਉਂਦਾ ਗਾ ਆਪਣੇ ਲਵੇ ਲੀਟਰ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇੱਕ ਆਪਣੇ ਲਵੇ ਬਾਈ ਪ੍ਰੋਡਕਟ ਆਇਆ ਗਾ, ਸਾਰਿਆਂ ਨਾਲੋਂ ਟੌਪ ਦਾ ਪ੍ਰੋਡਕਟ ਹੈਗਾ, ਹਲਕਾ ਫੁਲਕਾ ਮਾੜਾ ਮੋਟਾ ਸੁੰਡ ਤੋਂ ਲੈ ਕੇ, ਪੱਤਾ ਲਵੇਟ ਤੋਂ ਲੈ ਕੇ, ਗੋਭ ਤੋਂ ਲੈ ਕੇ, ਜਿੱਡਾ ਮਰਜੀ ਵੱਡਾ ਸੁੰਡ, ਜਿੱਡੀ ਮਰਜੀ ਪੱਤਾ ਲਵੇਟ ਆ ਗਈ, ਇਹ ਪਈ ਆ ਗਈ ਆਪਣੇ ਲਵੇ ਅਲਫਾ ਮਾਰ ਦੇ ਨਾਂ ਤੇ।
ਅਲਫਾ ਮਾਰ।
ਜਿੱਥੇ ਕੇਰਾਂ ਪੈ ਗਈ ਬਾਈ, 20 ਤੋਂ 25 ਦਿਨ ਸੁੰਡੀ ਨਹੀਂ ਆਉਂਦੀ ਹੈਗੀ।
ਲਵੇ ਵੀ ਨਹੀਂ ਲੱਗਦੀ।
ਲਵੇ ਵੀ ਨਹੀਂ ਲੱਗਦੀ ਬਾਈ। ਠੀਕ ਹੈ ਜੀ। ਤੇ ਬਾਕੀ ਆਪਣੇ ਲਵੇ ਹੁਣ ਜਿਵੇਂ ਗੱਲ ਕਰੀਏ ਜੀ ਆਪਾਂ ਵੀ ਇੱਕ ਪ੍ਰੋਡਕਟ ਆ ਪਿਆ ਆਪਣੇ ਲਵੇ ਟਾਰਗੇਟ।
ਹਾਂਜੀ।
ਸੁੰਡੀ, ਪੱਤਾ ਲਵੇਟ, ਗੋਹ ਵਾਲਾ, ਟਿੱਡਾ, ਭਮੱਕੜ, ਇਹ ਵੀ ਸਾਰੇ ਕਾਸੇ ਤੋਂ ਹੀ ਪੈ ਜਾਂਦਾ ਹੈਗਾ।
ਠੀਕ ਹੈ।
ਇਹਦਾ ਵੀ 20 ਤੋਂ 22 ਕੁ ਦਿਨ ਦਾ ਰਿਜ਼ਲਟ ਆ ਗਿਆ ਇਹਦਾ। ਜਿਹੜਾ ਇਹਦਾ ਰਿਜ਼ਲਟ ਆ, ਇਹਦਾ 20 ਤੋਂ 25 ਦਿਨ ਦਾ ਰਿਜ਼ਲਟ ਆ ਗਿਆ।
ਠੀਕ ਹੈ ਜੀ।
ਠੀਕ ਹੈ ਜੀ। ਤੇ ਉਦੋਂ ਬਾਅਦ ਚ ਆ ਗਿਆ ਆਪਣੇ ਲਵੇ ਤੇਲੇ ਵਾਲੀਆਂ ਦਵਾਈਆਂ ਦੀ ਗੱਲ ਕਰ ਲਈਏ ਬਾਈ।
ਤੇਲੇ ਵਾਲੀਆਂ।
ਆਹ ਪਈ ਆ ਆਪਣੇ ਲਵੇ ਸਿੰਜੈਂਟਾ ਦੀ ਚੈਸ ਪਈ ਆ ਗਈ, ਉੱਤਮ ਦੀ ਚੈਸ ਪਈ ਆ, ਕੋਰੋਮੰਡਲ ਦੀ ਪਈ ਆ, ਸੁਮੀਟੋਮੋ ਦੀ ਪਈ ਆ, ਆਹ UPL ਦੀ ਪਈ ਆ ਗਈ ਓਸੀਨ, ਆਹ ਪਈ ਆ ਗਈ ਚੈਸ ਆਪਣੇ ਲਵੇ ਜੈ ਗਰੋ ਦੀ, ਠੀਕ ਹੈ ਜੀ। ਤੇ ਇੱਕ ਆਪਣੇ ਲਵੇ ਜੈ ਗਰੋ ਦੀ ਆਹ ਪਈ ਆ ਗਈ, ਓਸੀਨ ਪਈ ਆ ਗਈ, ਠੀਕ ਹੈ ਬਾਈ। ਤੇ ਬਾਕੀ ਆਹ ਕਟਾਰਾ ਪਿਆ ਗਾ ਆਪਣੇ ਲਵੇ।
ਠੀਕ ਹੈ ਜੀ।
ਜਿਹੜਾ ਆਪਣਾ ਹਲਕੇ ਫੁਲਕੇ ਤੇਲ, ਆਹ ਲਿਕੁਇਡ ਕਟਾਰਾ ਪਿਆ ਗਾ, ਠੀਕ ਹੈ। ਜਿਹੜੀਆਂ ਆਪਣੇ ਲਵੇ ਬਾਈ ਸੁੰਡੀ ਵਾਲੀਆਂ ਦਵਾਈਆਂ ਨੇ, ਉਹ 160 ਰੁਪਏ ਕਿੱਲੇ ਤੋਂ ਲੈ ਕੇ, ਠੀਕ ਹੈ ਜੀ, 350 ਰੁਪਏ ਕਿੱਲੇ ਤੱਕ ਪਈਆਂ ਨੇ।
ਠੀਕ ਹੈ।
ਜਿਹੜੀ ਆਪਣੇ ਲਵੇ ਉੱਲੀ ਵਾਲੀ ਦੀ ਗੱਲ ਕਰੀਏ, ਉੱਲੀ ਵਾਲੀ ਦਵਾਈ ਆਪਣੇ ਲਵੇ 160 ਰੁਪਏ ਤੋਂ ਲੈ ਕੇ 550 ਰੁਪਏ ਕਿੱਲੇ ਤੱਕ ਪਈਆਂ ਨੇ।
ਠੀਕ ਹੈ ਜੀ।
ਜੇ ਆਪਾਂ ਹੁਣ ਗੱਲ ਕਰੀਏ ਤੇਲੇ ਦੀ, ਤੇਲੇ ਵਾਲੀ ਦਵਾਈ ਆਪਣੇ ਲਵੇ ਕੱਲੇ 85 ਰੁਪਈਆਂ ਤੋਂ ਲੈ ਕੇ, ਕੱਲੇ 85 ਤੋਂ।
ਤੇਲੇ ਦੀ। ਕੱਲੇ ਤੋਂ।
ਹਾਂ, ਉਹ ਆਪਣੇ ਲਵੇ ਪਈ ਆ ਗਈ ਬਾਈ 650 ਰੁਪਏ ਤੱਕ।
ਠੀਕ ਹੈ ਜੀ।
ਠੀਕ ਹੈ ਬਾਈ।
ਠੀਕ ਹੈ।
ਤੇ ਬਾਕੀ ਗੱਲ ਕਰੀਏ ਆਪਾਂ ਜਿਵੇਂ ਚਮਤਕਾਰ ਹੈਗਾ ਬਾਈ ਇਹ, ਹਨਾ?
ਚਮਤਕਾਰੀ ਗੋਲਡ।
ਹਾਂ, ਚਮਤਕਾਰੀ ਗੋਲਡ। ਇਹ ਹੈਗਾ 6 ਕਿੱਲਿਆਂ ਦਾ ਲੀਟਰ ਹੈਗਾ ਬਾਈ। ਇਹਦਾ ਰੇਟ ਕੀ ਹੈਗਾ? 2000 ਦਾ ਲੀਟਰ ਹੈਗਾ 6 ਕਿੱਲਿਆਂ ਦਾ। 2000 ਵੰਡ 6, 333 ਰੁਪਏ ਕਿੱਲਾ ਪਊ। ਜਿੱਥੇ ਇਹ ਪ੍ਰੋਡਕਟ ਬਾਈ ਪੈ ਗਿਆ, 5 ਤੋਂ 7 ਮਣ ਝਾੜ ਦੀ ਸਾਡੀ ਜ਼ਿੰਮੇਵਾਰੀ। ਨਾ ਤਾਂ ਬਾਈ ਝੋਨੇ ਨੂੰ ਫੋਕ ਪੈਣ ਦੇਵੇ, ਠੀਕ ਹੈ ਜੀ, ਨਾ ਐਂ ਲਾ ਲਾ ਵੀ ਫੋਕ ਫੜਾ ਤਾਂ ਇਹਨੇ ਪੈਣ ਹੀ ਨਹੀਂ ਦੇਣਾ। ਐਂ ਲਾ ਲਾ ਵੀ ਜਿਹੜਾ ਝੋਨਾ ਗਾ ਦੂਰੋਂ ਐਂ ਚਮਕੂਗਾ ਜਿਵੇਂ ਪਾਲਸ ਮਾਰੀ ਹੁੰਦੀ ਆ।
ਮਤਲਬ ਮੰਡੀਆਂ 'ਚ ਦੂਰੋਂ ਦਿਸੂ ਢੇਰੀ।
ਦੂਰੋਂ ਦਿਸੂਗਾ ਬਾਈ, ਠੀਕ ਹੈ। 333 ਰੁਪਏ ਕਿੱਲੇ ਦੀ ਗੱਲ ਕੁਛ ਨਹੀਂ ਹੈਗੀ, ਫਾਇਦਾ ਬਹੁਤ ਵੱਡਾ ਹੋ ਜਾਣਾ।
ਫਾਇਦਾ ਬਹੁਤ ਵੱਡਾ ਹੋ ਜਾਣਾ।
2000 ਦਾ ਲੀਟਰ 6 ਕਿੱਲਿਆਂ ਤੇ ਪਊਗਾ ਬਾਈ।
ਠੀਕ ਹੈ ਜੀ।
ਠੀਕ ਹੈ, ਇਹਦਾ ਤਾਂ ਰੇਟ ਵੀ ਬੋਲਤਾ, ਹੋਰਾਂ ਦੇ ਤਾਂ ਆਪਾਂ ਰੇਟ ਵੀ ਨਹੀਂ ਬੋਲ ਸਕਦੇ।
ਹਾਂ, ਬਾਕੀਆਂ ਦਾ ਰੇਟ ਨੰਬਰ ਚੱਲੀ ਜਾਂਦਾ ਸਕਰੀਨ ਤੇ, ਉਹਨਾਂ ਤੋਂ ਆਪੇ ਪਤਾ ਕਰ ਲੈਣਗੇ।
ਉਹ ਆਪ ਹੀ ਆਪਾਂ ਤੋਂ ਪਤਾ ਕਰ ਲੈਣਗੇ। ਠੀਕ ਹੈ ਬਾਈ। ਹੁਣ ਜਿਵੇਂ ਮਾਦਰੇ ਬੂਟੇ ਵਾਲੀ ਸਮੱਸਿਆ ਚੱਲ ਰਹੀ ਆ ਗਈ ਬਾਈ।
ਹਾਂ।
ਆਪਾਂ ਨੇ ਮਾਦਰੇ ਬੂਟੇ ਬਾਈ, ਜਿੱਥੇ ਮਾਦਰੇ ਬੂਟੇ ਦੀ ਦਿੱਕਤ ਆਈ, ਆਪਾਂ ਨੇ ਬਾਈ ਚੈਲੰਜ ਕਰ ਕਰਕੇ ਸੈੱਟ ਕੀਤੇ ਨੇਗੇ। ਆਹ ਪਿਆ ਬਾਈ ਆਪਣੇ ਲਵੇ ਨਟੇਰਾ।
ਨਟੇਰਾ।
ਇਹਦਾ ਤਾਂ ਥੱਲੇ ਕਰਾਉਣੇ ਆਗੇ ਅਸੀਂ, ਥੱਲੇ ਸਟਿਆਉਣੇ ਨੂੰ ਤਾਂ ਮਿੱਟੀ ਚ ਰਲਾ ਕੇ ਇੱਕ ਪੈਕਟ 1 ਕਿੱਲੇ ਦਾ।
ਠੀਕ ਹੈ ਜੀ।
ਠੀਕ ਹੈ ਜੀ। ਉਦੋਂ ਬਾਅਦ ਚ ਇਹਦਾ ਤੇ ਜਾਂ ਇਹਦਾ ਉੱਤੇ, ਹਾਂ, 3 ਦਿਨਾਂ ਬਾਅਦ ਉੱਤੇ ਕਰਾਉਣੇ ਆ ਸਪਰੇਅ।
ਦੋਨਾਂ 'ਚੋਂ ਇੱਕ। ਠੀਕ ਹੈ ਜੀ।
ਠੀਕ ਹੈ ਜੀ। ਮਾਦਰਾ ਬੂਟਾ ਬਾਈ ਰਹਿੰਦਾ ਹੀ ਹੈ ਨਹੀਂਗਾ, ਇਹ ਵੀ ਜ਼ਿੰਮੇਵਾਰੀ ਵਾਲਾ ਕੰਮ ਹੈ।
ਰਲ ਜਾਣਗੇ ਸਾਰੇ।
ਹਾਂ ਜੀ, ਠੀਕ ਹੈ ਜੀ। ਬਾਕੀ ਇੱਕ ਚੀਜ਼ ਆਪਾਂ ਫੰਗੀ ਸਾਈਡ 'ਚ ਹੋਰ ਥੋੜੀ ਜਿਹੀ ਦੱਸਣੀ ਭੁੱਲ ਗਏ ਤੀਗੇ, ਉਹ ਆਪਣੇ ਲਵੇ ਸ੍ਰੀ ਰਾਮ ਦਾ ਬਾਈ ਆਹ ਪਿਆਗਾ, ਪਲਸਰ ਪਿਆਗਾ ਆਪਣੇ ਲਵੇ, ਠੀਕ ਹੈ ਜੀ। ਆਹ ਹੜੰਬਾ ਕੰਪਨੀ ਦਾ ਪਲਸਰ ਪਿਆਗਾ।
ਠੀਕ ਹੈ ਜੀ।
ਠੀਕ ਹੈ ਬਾਈ, ਰਿਜ਼ਲਟ ਸਾਰੀਆਂ ਚੀਜ਼ਾਂ ਦੇ ਪੂਰੇ ਹਿੱਕ ਠੋਕ ਕੇ ਦੇਵਾਂਗੇ ਆਪਾਂ।
ਠੀਕ ਹੈ ਜੀ।
ਠੀਕ ਹੈ ਬਾਈ। ਤੇ ਬਾਕੀ ਆਪਣੇ ਲਵੇ ਜਿਵੇਂ ਹੁਣ ਬਾਈ ਐਂ ਲਾ ਲਾ ਵੀ ਕਿਸਾਨ ਲਵੇ ਕੀ ਆ, ਕਿਸਾਨ ਲਵੇ ਦੁੱਧ ਤੇ ਫਸਲ, ਉਹਦਾ ਰੇਟ ਨਹੀਂ ਹੈਗਾ, ਤੇ ਆਪਾਂ 100 ਚੋਂ ਬਾਹਲਾ ਨਹੀਂ, 99% ਸੋਚ ਇਹ ਰੱਖਦੇ ਹੁੰਦੇ ਆ ਵੀ ਕਿਸੇ ਦਾ ਫਾਇਦਾ ਹੋ ਜੇ।
ਹਾਂਜੀ। ਉਹਦਾ ਰੇਟ ਨਹੀਂ ਹੈਗਾ। ਫਾਇਦਾ ਹੋ ਜੇ।
ਠੀਕ ਹੈ। ਬਾਕੀ ਬਾਈ ਸਾਡੇ ਲਵੇ ਇੱਕ ਵਾਰੀ ਜ਼ਰੂਰ ਸਾਡੇ ਨਾਲ ਵਰਤ ਕੇ ਦੇਖੋ, ਜਿੱਥੇ ਮਰਜ਼ੀ ਰੇਟ ਪਤਾ ਕਰਕੇ ਆ ਜਾਇਓ।
ਹਾਂ, ਮਤਲਬ ਪੂਰੇ ਪੰਜਾਬ 'ਚੋਂ ਰੇਟ ਦਾ ਪਤਾ ਕਰਕੇ ਆ ਜਾਣ, ਜਿੱਥੋਂ ਮਤਲਬ ਕੇਰਾਂ ਚੱਲ ਪਏ ਤੁਸੀਂ, ਰਾਹ 'ਚ ਹੋਰ ਵੀ ਕੈਸ਼ ਕਾਊਂਟਰ ਆਉਂਦੇ ਹੋਣਗੇ, ਕੇਰਾਂ ਰੇਟ ਪਤਾ ਕਰ ਲਿਓ। ਤੇ ਬਾਈ ਆਨਲਾਈਨ ਡਿਲੀਵਰੀ ਦਾ ਕੀ ਆ?
ਆਨਲਾਈਨ ਡਿਲੀਵਰੀ ਬਾਈ ਜਿਵੇਂ ਜਿੰਨਾ ਮਾਲ ਮੰਗਾਉਣਾ, ਪਹਿਲੀ ਗੱਲ ਤਾਂ ਇਹ ਆ ਕਿ ਓਨਾ ਆਰਡਰ ਲਿਖਾਓ।
ਹਾਂਜੀ।
ਮੁੜ ਕੇ ਜਦੋਂ ਉੱਥੇ ਮਾਲ ਪਹੁੰਚ ਜਾਂਦਾ ਗਾ, ਫਿਰ ਉੱਥੇ ਜਾ ਕੇ ਥੋੜ੍ਹੇ ਜਿਹੇ ਬੰਦੇ ਕੁਛ ਕੁ ਪਰਸੈਂਟ ਵਿੱਚ, ਹਾਂਜੀ, ਐਂ ਜੇ ਲੱਗ ਜਾਂਦੇ ਨੇ ਕਰਨ, ਇਹ ਨਹੀਂ ਆਏਂ ਤੀਗਾ, ਇਹ ਬਾਹ ਤੀ ਆ, ਜ਼ਿਆਦੇ ਭੇਜਤਾ। ਬਾਈ ਜਿੰਨਾ ਤੁਸੀਂ ਨੇ ਲਿਖਿਆਉਣਾ ਉਨਾ ਲਿਖਿਆ ਲਓ, ਅਸੀਂ ਤਾਂ ਉਨਾ ਮਾਲ ਛੱਡਣ ਆਵਾਂਗੇ।
ਹਾਂਜੀ।
ਮੁੜ ਕੇ ਇੱਥੋਂ ਕੇਰਾਂ ਬਿੱਲ ਕੱਟ ਗਿਆ, ਸਾਡਾ ਬੰਦਾ ਮਾਲ ਵਾਪਸ ਨਹੀਂ ਚੱਕੂਗਾ।
ਮਤਲਬ ਵੀ ਓਨੇ ਹੀ ਮੰਗਾਓ ਜਿੰਨੇ ਦੀ ਲੋੜ।
ਹਾਂ, ਆਹ ਆਪਾਂ ਨੇ ਸਿੱਧਾ ਬਾਕੀ ਲਿਖ ਕੇ ਵੀ ਲਾਇਆ ਪਿਆ ਹੈਗਾ ਬਾਈ।
ਵੀ ਵਿਕਿਆ ਮਾਲ ਵਾਪਸ ਨਹੀਂ ਹੋਊਗਾ।
ਹਾਂ।
ਤੇ ਇੱਕ ਅੱਜ ਕੱਲ੍ਹ ਮੀਂਹ ਕਣੀ ਦਾ ਮੌਸਮ ਚੱਲ ਰਿਹਾ ਹੈਗਾ।
ਮੀਂਹ ਕਣੀ ਦਾ ਮੌਸਮ ਚੱਲਦਾ ਗਾ ਬਾਈ, ਉਹਦੇ ਤੋਂ ਜਿਵੇਂ ਆਪਣੇ ਲਵੇ ਆਹ ਸਿਲੀਕੋਨ ਆਗਾ।
ਠੀਕ ਹੈ ਜੀ।
ਠੀਕ ਹੈ ਜੀ, ਇਹਦੀ ਗੱਲ ਕੀ ਆ ਗਈ? ਗੱਲ ਕੁਛ ਵੀ ਨਹੀਂ, ਕਿੰਨੇ ਕੁ ਪੈਸਿਆਂ ਦੀ ਗੱਲ ਆ ਕਿ 1 ਕਿੱਲੇ ਦੀ 35 ਰੁਪਈਆਂ ਤੋਂ ਲੈ ਕੇ 42 ਕੁ ਰੁਪਈਏ ਕਿੱਲੇ ਦੀ ਗੱਲ ਆ ਸਾਰੀ।
ਇੱਕ ਕਿੱਲੇ ਦੀ?
ਹਾਂ, ਇੱਕ ਕਿੱਲੇ ਦੀ। ਠੀਕ ਹੈ ਜੀ, ਸਿਰਫ 5-10 ml ਢੋਲੇ 'ਚ ਪੈਣਾ ਗਾ, ਕਿੱਲੇ ਦਾ 50 ਕੁ ml ਹੋ ਗਿਆ ਬਾਈ ਇਹ।
ਹਾਂਜੀ।
ਠੀਕ ਹੈ ਬਾਈ, ਤੇ ਇਹਨੇ ਕੰਮ ਏਡੇ ਏਡੇ ਕਰ ਦੇਣੇ ਨੇਗੇ ਵੀ ਗੱਲਾਂ ਹੀ ਛੱਡ ਦੇ। ਜਿਵੇਂ ਹੁਣ ਜਿੱਥੇ ਤਾਂ ਦਵਾਈ ਆ, ਜਿਵੇਂ ਦਵਾਈ ਬਾਈ ਸਪਰੇਅ ਕਰਤਾ ਕਿਸਾਨ ਭਰਾਵਾਂ ਨੇ, ਹਾਂਜੀ। ਠੀਕ ਹੈ, 50,000 ਦਾ ਮਾਲ ਪਾਤਾ ਫਸਲ ਤੇ, ਉਦੂੰ ਬਾਅਦ ਚ ਅੱਧੇ ਘੰਟੇ ਬਾਅਦ ਆ ਗਿਆ ਮੀਂਹ, ਬੇਕਾਰ ਆ ਬਾਈ।
ਬੇਕਾਰ ਗਿਆ।
ਜਿੱਥੇ ਇਹ ਪੈ ਗਿਆ, ਬਸ ਪਤਾ ਕੀ ਕਰਨਾ, ਆਹ ਢੱਕਣਾ ਗਾ, ਇਹ ਅੱਧਾ ਢੱਕਣ ਹੀ ਢੋਲੇ 'ਚ ਪਾਉਣਾ ਗਾ।
ਠੀਕ ਹੈ।
ਜਿਹੜਾ ਤੁਹਾਡਾ ਟਰੈਕਟਰ ਵਾਲਾ ਪੰਪ ਹੈਗਾ, ਉਹਦੇ 'ਚ ਸਾਰੀ ਦਵਾਈ ਘੋਲ ਕੇ ਪਾ ਕੇ ਉਹਨੂੰ ਭਰ ਕੇ ਚੰਗੀ ਤਰ੍ਹਾਂ ਉਹਦੇ 'ਚ ਐਂ ਬੋਤਲ ਉਲਟਾ ਦਿਓ ਬਾਈ, ਉੱਤੇ ਪਾਉਣਾ, ਪਰ ਇਹਦਾ ਘੋਲ ਨਹੀਂ ਕਰਨਾ, ਨਹੀਂ ਤਾਂ ਇਹਦੀ ਝੱਗ ਜਿਹੀ ਬਣ ਜਾਂਦੀ ਹੈਗੀ।
ਠੀਕ ਹੈ।
ਕੰਮ ਝੱਗੋ ਝੱਗ ਹੋ ਜਾਂਦਾ ਬਾਈ, ਠੀਕ ਹੈ ਜੀ।
ਠੀਕ ਹੈ ਜੀ।
ਤੇ ਇਹ 35 ਤੋਂ ਲੈ ਕੇ 42 ਕੁ ਰੁਪਈਆਂ ਤੱਕ ਦੀ ਗੱਲ ਆ ਸਾਰੀ।
ਠੀਕ ਹੈ ਜੀ।
ਠੀਕ ਹੈ, ਜਿੱਥੇ ਬਾਈ ਇਹ ਐਂ ਲਾ ਲਾ ਵੀ 15 ਦਿਨ ਦਵਾਈ ਨੇ ਕੱਢਣੇ ਨੇਗੇ, ਉੱਥੇ 25 ਤੋਂ 30 ਦਿਨ ਪੱਕੇ ਕੱਢਦੀ ਆ ਦਵਾਈ।
ਠੀਕ ਹੈ ਜੀ।
ਜਿੱਥੇ 10 ਦਿਨ ਕੱਢਣੇ ਨੇਗੇ, ਉੱਥੇ 17-18 ਦਿਨ ਕੱਢ ਜਾਂਦੀ ਆ।
ਠੀਕ ਹੈ ਜੀ।
ਠੀਕ ਹੈ, ਗੱਲ ਕੁਛ ਨਹੀਂ ਹੈਗੀ ਬਾਈ, ਇਹਦਾ ਪਾਇਆ ਕਰੋ ਦਵਾਈ। ਦੇਖੋ, ਮੈਥੋਂ ਲਵੋ ਨਾ ਲਵੋ, ਉਹ ਚਲੋ ਗੱਲ ਵੱਖ ਆ, ਪਰ ਇਹ ਜ਼ਰੂਰ ਪਾਇਆ ਕਰੋ। ਇਹਦਾ ਰਾਉਂਡ ਅਪ ਕਰਦੇ ਹੋ, ਉਹਦੇ 'ਚ ਵੀ ਪਾ ਲਿਆ ਕਰੋ ਯਾਰ।
ਮਤਲਬ ਹਰ ਇੱਕ ਦਵਾਈ 'ਚ ਹੀ ਪਾ ਲਓ।
ਹਰ ਇੱਕ ਦਵਾਈ, ਜਿੱਥੇ ਰਾਉਂਡ ਅਪ ਕਰਨ ਵੇਲੇ ਤੁਸੀਂ ਯੂਰੀਆ ਜਾਰੀਆ ਜਾਂ ਪਾਉਣੇ ਹੋਗੇ, ਉੱਥੇ ਇਹ ਪਾ ਲਓ, 10 ml ਪਾ ਲਓ ਬਸ, ਉੱਥੇ ਹੀ ਕੰਮ ਵਗ ਜਾਂਦਾ ਹੈਗਾ।
ਉੱਥੇ ਹੀ ਕੰਮ ਵਗ।
ਠੀਕ ਹੈ ਬਾਈ। ਬਾਕੀ ਜਿਵੇਂ ਹੁਣ ਉੱਲੀ ਵਾਲੇ ਪ੍ਰੋਡਕਟ ਚੱਲਦੇ ਨੇਗੇ ਜਿਹੜੇ, ਜਿਵੇਂ ਲਾ ਲਓ ਵੀ ਨਾਈਟੀਬੋ ਚੱਲਦੀ ਹੈਗੀ, ਐਵੇਂ ਸਟਾਰ ਕਸਟੂਡੀਆ ਚੱਲਦਾ ਹੈਗਾ ਕੋਈ, ਹਨਾ?
ਹਾਂਜੀ।
ਤੇ ਉਹਦੇ 'ਚ ਆਹ ਜਿਹੜੀਆਂ ਦੋ ਪੁੜੀਆਂ ਨੇਗੀਆਂ, ਇੱਕ ਕਿੱਲੇ ਦੀਆਂ ਦੋ ਪੁੜੀਆਂ, ਇਹ ਜ਼ਰੂਰ ਪਾਇਆ ਕਰੋ। ਇਹਦਾ ਨਾਮ ਹੈਗਾ ਸਟ੍ਰੈਪਟੋ।
ਠੀਕ ਹੈ ਜੀ।
ਠੀਕ ਹੈ ਜੀ। ਇਹਦਾ ਜਿਵੇਂ ਕਹਿੰਦੇ ਨੇ ਛੋਟਾ ਜਿਹਾ ਬਿੱਸੂ ਹੈਗਾ, ਡੰਗ ਮਾਰ ਕੇ ਕੰਮ ਕਿੱਡਾ ਵਧਾ ਦਿੰਦਾ। ਇਹਦਾ ਉਹ ਕੰਮ ਆਗਾ। ਇਹਨੇ ਜਦੋਂ ਤੁਸੀਂ ਇਹ ਨਾਲ ਪਾਤੀ ਨਾ ਇੱਕ ਕਿੱਲੇ ਦੀਆਂ ਦੋ ਬਾਈ ਇਹ ਪੁੜੀਆਂ, ਐਂ ਲਾ ਲਾ ਕੰਮ ਇਹਨੇ ਬਹੁਤ ਵੱਡਾ ਕਰ ਦੇਣਾ। ਇਹ ਐਂਟੀਬਾਇਓਟਿਕ ਆ ਗਿਆ ਇੱਕ ਨਾਲ।
ਠੀਕ ਹੈ।
ਠੀਕ ਹੈ ਜੀ। ਜਿਵੇਂ ਹੁਣ ਤੈਨੂੰ ਕਿਵੇਂ ਉਦਾਹਰਨ ਦੇਵਾਂ ਬਾਈ ਯਾਰ ਮੈਂ, ਹਨਾ? ਜਾਂ ਬਸ ਯਾਰ ਇਹ ਪਾ ਲਿਆ ਕਰੋ ਭਾਈ ਬਣ ਕੇ ਜ਼ਰੂਰ, ਦੋ ਪੁੜੀਆਂ ਇੱਕ ਕਿੱਲੇ 'ਚ ਪਾ ਲਿਆ ਕਰੋ। 15 ਤੋਂ ਲੈ ਕੇ 30 ਕੁ ਰੁਪਈਆਂ ਦੀ ਗੱਲ ਆ ਗਈ, ਜ਼ਰੂਰ ਪਾਇਆ ਕਰੋ ਇਹ ਤਾਂ।
ਤੇ
ਜਿੰਨੇ ਹੁਣ ਤੁਹਾਡੇ ਫੰਗੀਸਾਈਡ ਸਪਰੇਅ ਰਹਿੰਦੇ ਨੇ, ਸਾਰਿਆਂ 'ਚ ਪਾਇਆ ਕਰੋ। ਹਾਂਜੀ।
ਤੇ ਆਉਣਾ ਆਪਾਂ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਪੁਲਿਸ ਲਾਈਨ ਰੋਡ ਉੱਤੇ ਖ਼ਾਲਸਾ ਪੈਸਟੀਸਾਈਡ।
ਹਾਂ, ਠੀਕ ਹੈ ਜੀ।